ਦੇਖੋ, ਮਮਦੋਟ ਨਗਰ ਪੰਚਾਇਤ ਦੀ ਹਦੂਦ ਦੇ ਅੰਦਰ ਜਿੰਨੇ ਵੀ ਸਾਡੇ ਸ਼ਹਿਰੀ ਵਾਰਡ ਨੇ ਔਰ ਜਿੰਨੇ ਵੀ ਸਾਡੇ ਸ਼ਹਿਰੀ ਜਿਹੜੇ ਇਹਨਾਂ ਏਰੀਆ ਦੇ ਵਿੱਚ ਲੋਕ ਰਹਿੰਦੇ ਨੇ, ਉਹਨਾਂ ਨੂੰ ਸਵੱਛ ਭਾਰਤ ਮਿਸ਼ਨ ਦੇ ਤਹਿਤ ਤਿੰਨ ਗੱਡੀਆਂ ਜਿਹੜੀਆਂ ਹੈਗੀਆਂ ਨੇ, ਉਹ ਅਸੀਂ ਇੱਥੋਂ ਰਵਾਨਾ ਕੀਤੀਆਂ ਨੇ ਔਰ ਇਹਨਾਂ ਗੱਡੀਆਂ ਦੇ ਵਿੱਚ ਸੁੱਕਾ ਕੂੜਾ ਤੇ ਗਿੱਲਾ ਕੂੜਾ ਉਹ ਘਰਾਂ ਦੇ ਵਿੱਚ ਜਾ ਕੇ ਉਹਨਾਂ ਨੇ ਇਕੱਠਾ ਕਰਨਾ ਤਾਂ ਕਿ ਲੋਕਾਂ ਨੂੰ ਜਿਹੜੀਆਂ ਸੜਕਾਂ ਤੇ ਗਲੀਆਂ ਦੇ ਵਿੱਚ ਜਿਹੜੀ ਗੰਦਗੀ ਦਾ ਸਾਹਮਣਾ ਕਰਨਾ ਪੈਂਦਾ, ਉਹਦੇ ਤੋਂ ਨਿਜਾਤ ਮਿਲੇਗੀ ਔਰ ਇਹ ਬਹੁਤ ਵੱਡਾ ਉਪਰਾਲਾ ਹੈ। ਅੱਜ ਨਗਰ ਪੰਚਾਇਤ ਮਮਦੋਟ ਦੇ ਵਿੱਚ ਮੀਟਿੰਗ ਵੀ ਅਸੀਂ ਕੀਤੀ ਹੈ। ਕੁਛ ਇੱਕ ਜਿਹੜੇ ਡਿਵੈਲਪਮੈਂਟ ਦੇ ਪ੍ਰੋਜੈਕਟ ਨੇ, ਕੰਮ ਨੇ, ਉਹਨਾਂ ਤੇ ਵਿਚਾਰ ਚਰਚਾ ਕੀਤੀ ਹੈ, ਉਹਨਾਂ ਨੂੰ ਪ੍ਰਵਾਨਗੀ ਦਿੱਤੀ ਹੈ। ਉਸ ਤੋਂ ਇਲਾਵਾ ਪੰਜ ਜਿਹੜੇ ਹੈਗੇ ਨੇ ਇੱਥੇ ਸਫਾਈ ਕਰਮਚਾਰੀ ਸੀ, ਉਹਨਾਂ ਨੂੰ ਅਸੀਂ ਕੰਟਰੈਕਟ ਬੇਸ ਤੇ ਭਰਤੀ ਕੀਤਾ ਹੈਗਾ ਤਾਂ ਕਿ ਜਿਹੜੇ ਸਫਾਈ ਕਰਮਚਾਰੀਆਂ ਦੀ ਜਿਹੜੀ ਘਾਟ ਹੈ ਉਹ ਪੂਰੀ ਹੋ ਸਕੇ ਔਰ ਲੋਕਾਂ ਨੂੰ ਜਿਹੜਾ ਹੈਗਾ ਸਾਫ਼ ਸਫਾਈ ਜਿਹੜਾ ਕਮੇਟੀ ਦਾ ਮੁੱਢਲਾ ਫਰਜ਼ ਹੈ ਉਹ ਅਸੀਂ ਪ੍ਰੋਵਾਈਡ ਕਰਵਾ
ਆਉਣ ਵਾਲਾ ਸਾਲ ਉਹਦੇ ਵਾਸਤੇ ਕਿੰਨਾ ਤੁਸੀਂ ਲੋਕਾਂ ਦੀ ਡਿਵੈਲਪਮੈਂਟ ਵਾਸਤੇ ਮਮਦੋਟ ਨਗਰ ਪੰਚਾਇਤ ਦੇ ਜਿਹੜਾ ਫੰਡ ਰੱਖਿਆ ਤੁਸੀਂ?
ਫਿਲਹਾਲ ਤਾਂ ਜਿਹੜਾ ਨਗਰ ਮਮਦੋਟ ਦਾ ਜਿਹੜਾ ਵੱਡਾ ਪ੍ਰੋਜੈਕਟ ਹੈ ਉਹ ਸੀਵਰੇਜ ਦਾ ਤੁਹਾਡੇ ਸਾਹਮਣੇ ਚੱਲ ਹੀ ਰਿਹਾ। ਜਦੋਂ ਇਹ ਸੀਵਰੇਜ ਦਾ ਕੰਮ ਮੁਕੰਮਲ ਹੋ ਜਾਏਗਾ, ਫਿਰ ਉਸ ਤੋਂ ਬਾਅਦ ਇੱਥੇ ਸੜਕਾਂ ਔਰ ਜਿਹੜਾ ਲਾਈਟ ਹੈਗਾ ਉਹ ਅਸੀਂ ਪ੍ਰਬੰਧ ਕਰਾਂਗੇ। ਔਰ ਇੱਕ ਪਿੱਛੇ ਜਦੋਂ ਮਾਨਯੋਗ ਕੈਬਨਿਟ ਮਿਨਿਸਟਰ ਹਰਭਜਨ ਸਿੰਘ EPO ਸਾਹਿਬਾਨ ਆਏ ਸੀ ਤੇ ਉਹ ਗੱਲ ਕਰਕੇ ਗਏ ਸੀ, ਸ਼ਹਿਰ ਵਾਸੀਆਂ ਦੀ ਬੜੀ ਵੱਡੀ ਡਿਮਾਂਡ ਸੀ ਕਿਉਂਕਿ ਜਿਹੜਾ ਬਿਜਲੀ ਘਰ ਹੈਗਾ ਉਹ 66 ਕੇਵੀ ਦਾ ਹੈ, ਵਸੋਂ ਬਹੁਤ ਜ਼ਿਆਦਾ ਹੋ ਚੁੱਕੀ ਹੈ, ਆਬਾਦੀ ਬਹੁਤ ਵੱਧ ਚੁੱਕੀ ਹੈ, ਸ਼ਹਿਰ ਕਾਫੀ ਬਾਹਰ ਆ ਗਿਆ, ਡਿਮਾਂਡ ਕਾਫੀ ਹੋ ਗਈ ਹੈ ਤੇ ਇਹ ਕੋਸ਼ਿਸ਼ ਚੱਲ ਰਹੀ ਹੈ ਕਿ ਇਹਨੂੰ ਜਲਦ ਜਿਹੜਾ ਹੈਗਾ ਇਹਨੂੰ ਅਪਗ੍ਰੇਡ ਕਰਕੇ 120 ਜਾਂ 132 ਜਿਹੜਾ ਕੇਵੀ ਦਾ ਹੈਗਾ ਉਹ ਜਿਹੜਾ ਬਿਜਲੀ ਘਰ ਹੈ ਇਹਨੂੰ ਅਪਗ੍ਰੇਡ ਕਰਾਂ।
ਐਮਐਲਏ ਸਾਹਿਬ, ਇੱਕ ਨਾ ਸੀਵਰੇਜ ਪੈ ਰਿਹਾ ਜੀ ਤੇ ਪਰ ਬਹੁਤ ਬੁਰਾ ਹਾਲ ਆ ਰਸਤੇ ਦੇ ਵਿੱਚ ਤੇ
ਇੱਕ ਸੀਵਰੇਜ ਦਾ ਤੁਹਾਡਾ ਪੈ ਰਿਹਾ ਜੀ, ਉਹ ਗੰਦ ਬਹੁਤ।
ਦੇਖੋ, ਮੈਂ ਲੋਕਾਂ ਨੂੰ ਇਹ ਬੇਨਤੀ ਕਰਾਂਗਾ ਕਿ ਜਦੋਂ ਇਹ ਸੀਵਰੇਜ ਤੁਹਾਡੀ ਸੁਵਿਧਾ ਲਈ ਪੈ ਰਿਹਾ ਤੇ ਜਦੋਂ ਤੱਕ ਕੰਮ ਚੱਲੇਗਾ ਥੋੜੀ ਬਹੁਤ ਤਾਂ ਆਪਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ।
ਕੋਈ।
ਕੋਆਪਰੇਟ ਕਰਨ, ਸਹਿਯੋਗ ਕਰਨ।
ਇੱਕ।
ਉਸ ਤੋਂ ਬਾਅਦ ਜਦੋਂ ਇੱਕ ਵਾਰੀ ਇਹ ਸਾਰਾ ਕੰਮ ਮੁਕੰਮਲ ਹੋ ਗਿਆ, ਸਾਰੀ ਉਮਰ ਦਾ ਜਿਹੜਾ ਸੁੱਖ ਵੀ।
ਐਮਐਲਏ ਸਾਹਿਬ, ਥੋੜਾ ਬਹੁਤ ਸੁਧਾਰ ਕੋਈ ਕਰਨਾ ਚਾਹੀਦਾ ਨੇ, ਕੋਈ ਰੇਤਾ ਰੂ ਵਗੈਰਾ ਸਿੱਟੀ ਜਾਵੇ, ਜੇ ਚਕਨਾਈ ਹੈ ਜਿਹੜੀ ਜ਼ਿਆਦਾ ਜਿਹੜੀ ਖਤਮ ਹੋ
ਮਿੱਟੀ ਪੈ ਗਿਆ, ਮਿੱਟੀ ਪਾ ਕੇ ਬਰਾਬਰ ਹੋਣਾ ਚਾਹੀਦਾ।
ਦੇਖੋ, ਇਦਾਂ ਦੀ ਕੋਈ ਦਿੱਕਤ ਨਹੀਂ ਹੈ।
ਜੇ ਜੀ।
ਦਰਅਸਲ ਪਿੱਛੇ ਥੋੜਾ ਜਿਹਾ ਮੌਸਮ ਖਰਾਬ ਰਿਹਾ, ਬਾਰਿਸ਼ ਵਗੈਰਾ ਹੋਈ ਸੀ। ਬਾਰਿਸ਼ ਕਰਕੇ ਆਪਾਂ ਨੂੰ ਪਤਾ ਵੀ ਜਦੋਂ ਕੰਮ ਚੱਲਦਾ ਤਾਂ ਮਾੜਾ ਮੋਟਾ ਥੋੜੀ ਜਿਹੀ ਦਿੱਕਤ ਹੋ ਜਾਂਦੀ। ਮੈਂ ਮਮਦੋਟ ਦੇ ਸਾਰੇ ਲੋਕਾਂ ਨੂੰ ਇਹ ਬੇਨਤੀ ਕਰੂੰਗਾ ਹੱਥ ਜੋੜ ਵੀ ਉਹ ਸਹਿਯੋਗ ਕਰਨ। ਇਹ 2-4 ਦਿਨ ਦੀ ਦਿੱਕਤ ਹੈ, ਜਦੋਂ ਸੀਵਰੇਜ ਦਾ ਕੰਮ ਮੁਕੰਮਲ ਹੋ ਗਿਆ ਤਾਂ ਤੁਸੀਂ ਸਾਰੇ ਬਹੁਤ ਆਨੰਦ ਮਾਣੋਗੇ।
ਅੱਜ ਕੋਈ ਨਿਯੁਕਤੀ ਪੱਤਰ ਵੀ ਦਿੱਤੇ ਗਏ ਜੀ?
ਹਾਂਜੀ, ਅੱਜ 5 ਨਿਯੁਕਤੀ ਪੱਤਰ ਅਸੀਂ ਵੰਡੇ ਨੇ ਜਿਹੜੇ ਕਿ ਕੰਟਰੈਕਟ ਬੇਸ ਦੇ ਉੱਤੇ ਸਫਾਈ ਕਰਮਚਾਰੀ।
ਐਮਐਲਏ ਸਾਹਿਬ, ਇਹ ਜਿਹੜੀਆਂ ਤਿੰਨ ਗੱਡੀਆਂ ਆਈਆਂ, ਕਿੰਨੀ ਲਾਗਤ ਨਾਲ ਇਹਨਾਂ ਦੀ ਲੱਗੀ ਹੈ?
ਇਹਨਾਂ ਦੀ ਕਾਸਟ ਆਫ ਕੰਸਟਰਕਸ਼ਨ ਕਿੰਨੀ ਹੈ?
ਹੈਗੇ ਆ 18 18 18 ਲੱਖ ਦੇ ਲਗਭਗ, 18 19 ਲੱਖ।
ਕਰੀਬ 20 ਕੁ ਲੱਖ ਰੁਪਈਆ ਹੈਗਾ।